ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਆਪਾਂ ਕੜਾ ਬਣਾਇਆ ਸੀਗਾ ਜੀ, ਤੇ ਕਿਸੇ ਵੀਰ ਨੇ ਆਪਣੇ ਤੋਂ ਤਿਆਰ ਕਰਵਾਇਆ ਸੀਗਾ, ਸਾਈਜ਼ ਉਸੇ ਦੇ ਹੱਥ ਦਾ ਸੀਗਾ ਜੀ। ਤੇ ਇਹ ਕੜਾ ਜੀ ਆਪਾਂ ਲਾਲ ਲੱਕੜ ਦੇ ਵਿੱਚੋਂ ਹੀ ਤਿਆਰ ਕੀਤਾ ਜੀ। ਤੇ ਇਹ ਉੱਪਰੋਂ ਪੂਰੀ ਗੋਲਾਈ ਕਰ ਦਾਂਗੇ ਜੀ ਇਹਦੀ ਆਪਾਂ। ਤੇ ਆਹ ਮਸ਼ੀਨ ਨਾਲ, ਡਾਈ ਮਸ਼ੀਨ ਨਾਲ ਹੀ ਆਪਾਂ ਤਿਆਰ ਕੀਤਾ ਜੀ ਸਾਰਾ। ਪਹਿਲਾਂ ਵਿੱਚੋਂ ਕਟਿੰਗ ਕਰ ਲਈ ਸੀ, ਫਿਰ ਹੁਣ ਗ੍ਰਾਈਂਡਰ ਮਾਰਾਂਗੇ ਜੀ। ਤੇ ਆਹ ਦੇਖੋ ਜੀ, ਰੇਗਮਾਰ ਦੀ ਸਹਾਇਤਾ ਨਾਲ ਆਪਾਂ ਵਿੱਚੋਂ ਗੋਲਾਈ ਪੂਰੀ ਕਰ ਲਾਂਗੇ ਜੀ। ਤੇ ਉਸ ਤੋਂ ਬਾਅਦ ਹੀ ਇਹਦੇ 'ਚ ਆਪਾਂ ਦੇਖੋ ਉੱਪਰੋਂ ਪੂਰੀ ਗੋਲਾਈ ਕਰ ਦਾਂਗੇ ਜੀ ਸ਼ੇਪ ਦੀ। ਤੇ ਜਿਵੇਂ ਸਰਬਲੋਹ ਦਾ ਕੜਾ ਦਿਖਦਾ ਜੀ, ਉਵੇਂ ਦੀ ਸ਼ੇਪ ਤਿਆਰ ਹੋ ਜਾਏਗੀ ਜੀ ਇਹਦੀ। ਤੇ ਆਹ ਦੇਖੋ, ਗ੍ਰਾਈਂਡਰ ਨਾਲ ਪੂਰੀ ਗੋਲਾਈ ਕਰਤੀ ਜੀ ਉੱਤਲੇ ਪਾਸੋਂ। ਤੇ ਵਿੱਚ ਇਹਦੇ ਇੱਕ ਲਾਈਨਦਾਰ ਡਿਜ਼ਾਈਨ ਵੀ ਪਾਵਾਂਗੇ ਜੀ ਆਪਾਂ, ਲਾਈਨ ਪਾ ਦਾਂਗੇ ਵਿੱਚ ਤਾਂ ਸੋਹਣਾ। ਰੇਗਮਾਰ ਜਿਹੜੇ ਮਾਰੇ ਜੀ ਇਹਦੇ 'ਚ ਆਪਾਂ 80, 100, 320 ਤੇ 600 ਨੰਬਰ ਮਾਰੇ ਸੀਗੇ ਜੀ। ਤੇ ਆਹ ਆਪਾਂ 320 ਮਾਰੀ ਜਾਂਦੇ ਜੀ। ਇਸ ਤੋਂ ਬਾਅਦ ਆਹ 600 ਨੰਬਰ ਦਾ ਮਾਰਾਂਗੇ ਜੀ ਲਾਸਟ ਵਾਲਾ ਕੋਟ। ਤੇ ਇਸ ਤੋਂ ਬਾਅਦ ਇਹਦੇ 'ਚ ਪਾਲਿਸ਼ ਕਰਾਂਗੇ ਜੀ। ਆਹ ਦੇਖੋ, ਉਹਦਾ ਆਪਦਾ ਰੰਗ ਹੀ ਬਾਹਰ ਆ ਜਾਏਗਾ ਜੀ ਲੱਕੜ ਦਾ। ਆਹ ਦੇਖੋ ਜੀ, ਹੁਣ ਕਿਵੇਂ ਦੀ ਸ਼ੇਪ ਤਿਆਰ ਹੋਈ ਹੈ, ਤੁਸੀਂ ਦੇਖ ਕੇ ਦੱਸੋ ਜੀ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਹੋਰ ਨਵੀਆਂ ਵੀਡੀਓ ਦੇਖਣ ਲਈ ਸਾਨੂੰ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ ਜੀ, ਦੇਖਣ ਵਾਲਿਆਂ ਦਾ ਜੀ।